ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਖਬੀਰ ਬਾਦਲ ਕਮੇਟੀ ਬਣ ਕੇ ਜਿਹੜੀ ਆ ਉਹ ਰਹਿ ਗਈ ਹੈ। ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਮੰਚ ਤੋਂ ਬਹੁਤ ਬੁਲਾਰਿਆਂ ਨੇ ਕਿਹਾ ਕਿ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਉਹ ਪੈਸੇ ਦਾ ਕੀ ਕੀਤਾ ਪਿਆ ਹੈ, ਨਹੀਂ ਪਿਆ ਹੈ, ਇਹ ਤਾਂ ਸਿਪਾਹੀ ਸਾਹਿਬ ਦੱਸ ਸਕਦੇ ਨੇ, ਜਿਹੜੇ ਤੁਹਾਡੇ ਦੁਆਬੇ ਦੇ ਹੀ ਨੇ, ਸਰਦਾਰ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਬੜੇ ਫਖਰ ਦੇ ਨਾਲ ਕਿਹਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਿਪਾਹੀ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਕਟ ਨੇ ਮਾਲਕ ਨਹੀਂ ਬਣਾਇਆ, ਇਹ ਸਿਰਫ ਕੇਅਰ ਟੇਕਰ ਹੈ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਲਕ ਬਣ ਕੇ ਇਹ ਜ਼ਮੀਨਾਂ ਵੇਚ ਕੇ, ਤੇ ਮੈਨੂੰ ਲੱਗਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਲੈਕਸ਼ਨ ਵਜੋਂ ਫੰਡ ਜਿਹੜਾ ਹੈ ਉਹ ਇਕੱਠਾ ਕਰੀ ਜਾ ਰਹੀ ਹੈ। ਮੈਂ ਕਹਿੰਦਾ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਭ੍ਰਿਸ਼ਟੇ ਹੋਏ ਲੋਕ ਨੇ, ਇਹਨਾਂ ਦੇ ਤਾਂ ਮੱਥੇ ਲੱਗਣਾ ਮਾੜਾ ਹੈ ਤੇ ਸੁਣਨਾ ਤਾਂ ਬਹੁਤ ਵੱਡਾ ਗੁਨਾਹ ਹੈ ਇਹਨਾਂ ਨੂੰ। ਸ਼ਰਾਬ ਦੇ ਲਾਲਚ ਦੇ ਵਿੱਚ ਅਸੀਂ ਸਰਾਪੇ ਹੋਏ ਬੰਦਿਆਂ ਨੂੰ ਜਿਹੜਾ ਹੈ ਉਹ ਸੁਣਨ ਚਲੇ ਜਾਂਦੇ ਹਾਂ। ਮੈਨੇਜਰ ਜ਼ਮੀਨਾਂ ਵੇਚ ਜਾਂਦੇ ਆ, ਮੈਨੇਜਰਾਂ ਦੀ ਕੋਈ ਹਿੰਮਤ ਨਹੀਂ ਉਹ ਜ਼ਮੀਨਾਂ ਵੇਚ ਜਾਣ। ਮੈਨੇਜਰਾਂ ਦੇ ਪਿੱਛੇ ਕੌਣ ਹੈ? ਤੇ ਇਸੇ ਦੁਆਬੇ ਦੀ ਧਰਤੀ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਵੀ ਪੈਦਾ ਕੀਤਾ, ਜਿਹੜਾ ਗੁਰਦੁਆਰੇ ਸਾਹਿਬਾਨ ਦੀਆਂ ਜ਼ਮੀਨਾਂ ਹੀ ਜਿਹੜਾ ਹੈ ਉਹ ਲੁਟਾ ਰਿਹਾ। ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਏਡੇ ਵੱਡੇ ਦੋਸ਼ ਲਾਤੇ, ਤੇ ਹੁਣ ਕਮੇਟੀ ਕਿਉਂ ਨਹੀਂ ਬਣਦੀ? ਹੁਣ ਜਾਂਚ ਕਮੇਟੀ ਕਿਉਂ ਨਹੀਂ ਬਿਠਾਈ ਜਾਂਦੀ? ਬਿਠਾਓ ਪੜਤਾਲ ਕਮੇਟੀ। ਕਿ ਗਿਆਨੀ ਸੁਲਤਾਨ ਸਿੰਘ ਜੀ ਜਿਹੜੇ ਹਰਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਨੇ, ਉਹਨਾਂ ਤੋਂ ਇੱਕ ਅਧਿਕਾਰੀ ਪੰਜ ਲੱਖ ਰੁਪਈਆ ਮੰਗਦਾ ਹੈ ਕਿ ਮੈਂ ਤੇਰੀ ਬਦਲੀ ਵਾਪਸ ਕਰਾ ਦੂੰ, ਮੈਨੂੰ ਪੰਜ ਲੱਖ ਰੁਪਈਆ ਦੇ ਦੇ। ਇਹ ਅਕਾਲੀ ਲੀਡਰ ਜਿਹੜੇ ਆ ਨਾ ਭਗੌੜੇ ਦਲ ਦੇ, ਇਹ ਦਬਾਅ ਪਾ ਰਹੇ ਸੀ ਵੀ ਤੂੰ ਇਹ ਬਿਆਨ ਦੇ ਕਿ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਹੈ ਇਹ ਬੀਜੇਪੀ ਤੇ ਆਰਐਸਐਸ ਨੇ ਕਰਵਾਇਆ। ਐਦੂੰ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ ਹੈ? ਇਹ ਦੁਆਬੇ ਦੀ ਜਿਹੜੀ ਧਰਤੀ ਹੈ, ਇਹ ਗਦਰੀਆਂ ਦੀ ਧਰਤੀ ਹੈ, ਇਹ ਯੋਧਿਆਂ ਦੀ ਧਰਤੀ ਹੈ। ਤੇ ਇਸ ਯੋਧਿਆਂ ਦੀ ਧਰਤੀ ਦੇ ਉੱਤੇ ਤੁਸੀਂ ਸਾਰੇ ਜਿਹੜੇ ਯੋਧਿਆਂ ਦੇ ਵਾਰਸ ਬੈਠੇ ਹੋ, ਇਕੱਠੇ ਹੋਏ ਹੋ। ਅੱਜ ਜਿਹੜੀ ਸਾਡੀ ਪੰਥਕ ਸਮੱਸਿਆ ਹੈ, ਚੁਣੌਤੀ ਹੈ, ਉਹ ਇਹ ਹੈ ਕਿ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰਜ਼ਰਾ ਕਰ ਦਿੱਤੀਆਂ ਗਈਆਂ ਨੇ, ਤਬਾਹ ਕਰ ਦਿੱਤੀਆਂ ਗਈਆਂ ਨੇ। ਅਸੀਂ ਉਹਨਾਂ ਨੂੰ ਤਾਂ ਗਿਲਾ ਦਿੰਨੇ, ਗਿਲਾ ਕਰਦੇ ਹਾਂ ਉਹਨਾਂ ਨਾਲ ਤਾਂ ਜਿਹੜੇ ਬਾਹਰ ਬੈਠੇ ਨੇ ਸਾਡੇ ਵੈਰੀ, ਪਰ ਸਭ ਤੋਂ ਵੱਡਾ ਦੁੱਖ, ਸਭ ਤੋਂ ਵੱਡੀ ਤਕਲੀਫ ਸਾਨੂੰ ਉਹਨਾਂ ਲੋਕਾਂ ਤੋਂ ਹੈ ਜਿਨ੍ਹਾਂ ਨੇ ਸਾਡੀਆਂ ਸੰਸਥਾਵਾਂ ਨੂੰ ਅੰਦਰ ਬੈਠ ਕੇ ਖੋਖਲਾ ਕੀਤਾ। ਉਹਦੀ ਮਿਸਾਲ ਕੱਲ੍ਹ ਜਲੰਧਰ ਦੀ ਧਰਤੀ ਦੇ ਉੱਤੇ ਹੀ ਮਾਣਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਬੋਲਾਂ ਤੋਂ ਜਿਹੜਾ ਹੈ ਉਹ ਸਾਨੂੰ ਮਿਲਦੀ ਹੈ। ਗਿਆਨੀ ਰਘਬੀਰ ਸਿੰਘ ਜੀ ਭਾਵੇਂ ਦੇਰ ਆਏ ਦਰੁਸਤ ਆਏ, ਪਰ ਜੋ ਉਹ ਬੋਲੇ ਉਹਨੇ ਚਿੰਤਾਵਾਂ ਦੇ ਵਿੱਚ ਵਾਧਾ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੁਖਬੀਰ ਬਾਦਲ ਕਮੇਟੀ ਬਣ ਕੇ ਜਿਹੜੀ ਆ ਉਹ ਰਹਿ ਗਈ ਹੈ। ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਮੰਚ ਤੋਂ ਬਹੁਤ ਬੁਲਾਰਿਆਂ ਨੇ ਕਿਹਾ ਕਿ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ। ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਗਮਾਡਾ ਨੂੰ ਵੇਚੀ, ਉਣੰਜਾ ਕਰੋੜ ਸੰਤਾਲੀ ਲੱਖ ਰੁਪਈਆ ਗੁਰਦੁਆਰਾ ਅੰਬ ਸਾਹਿਬ ਦੇ ਖਾਤੇ ਦੇ ਵਿੱਚ ਗਮਾਡਾ ਵੱਲੋਂ ਆਇਆ। ਸਾਲ ਹੋ ਗਿਆ ਆਏ ਨੂੰ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਕਹਿੰਦਾ ਹੈ ਕਿ ਜੇ ਕੋਈ ਗੁਰਦੁਆਰਾ ਸਾਹਿਬ ਜ਼ਮੀਨ ਜਿਹੜੀ ਹੈ ਉਹ ਵੇਚਦਾ ਹੈ ਤੇ ਉਹਦੇ ਬਦਲੇ ਦੇ ਵਿੱਚ ਜ਼ਮੀਨ ਹੀ ਲਈ ਜਾਣੀ ਚਾਹੀਦੀ ਹੈ। ਪਰ ਅਜੇ ਤੱਕ ਗੁਰਦੁਆਰਾ ਅੰਬ ਸਾਹਿਬ ਪ੍ਰਬੰਧਕ ਜਿਹੜੇ ਉੱਥੋਂ ਦੇ ਨੇ, ਉਹਨਾਂ ਨੇ ਕੋਈ ਜ਼ਮੀਨ ਜਿਹੜੀ ਹੈ ਉਸ ਪੈਸੇ ਦੀ ਨਹੀਂ ਖਰੀਦੀ। ਉਹ ਪੈਸੇ ਦਾ ਕੀ ਕੀਤਾ ਪਿਆ ਹੈ, ਨਹੀਂ ਪਿਆ ਹੈ, ਇਹ ਤਾਂ ਸਿਪਾਹੀ ਸਾਹਿਬ ਦੱਸ ਸਕਦੇ ਨੇ ਜਿਹੜੇ ਤੁਹਾਡੇ ਦੁਆਬੇ ਦੇ ਹੀ ਨੇ, ਸਰਦਾਰ ਹਰਜਿੰਦਰ ਸਿੰਘ ਧਾਮੀ, ਜਿਨ੍ਹਾਂ ਨੇ ਬੜੇ ਫਖਰ ਦੇ ਨਾਲ ਕਿਹਾ ਕਿ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਸਿਪਾਹੀ ਹਾਂ। ਮੈਂ ਪਹਿਲਾਂ ਵੀ ਲਫ਼ਜ਼ ਕਹੇ ਸੀ ਕਿ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਹੈ ਨਾ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਫੈਸਲਿਆਂ ਨੂੰ ਲਾਗੂ ਕਰਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਇਹ ਫੌਜ ਭਰਤੀ ਕੀਤੀ ਸੀ, ਸਿਪਾਹੀ ਬਣਾਏ ਸੀ। ਤੇ ਐਸਾ ਕੈਸਾ ਸਮਾਂ ਆ ਗਿਆ ਕਿ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਿਪਾਹੀ ਬਣਾਏ ਸੀ ਤੇ ਸਿਪਾਹੀਆਂ ਦਾ ਜਰਨੈਲ ਬਣਾਇਆ ਸੀ ਪ੍ਰਧਾਨ, ਤੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਕਹਿੰਦਾ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਸਿਪਾਹੀ ਹਾਂ। ਇਹ ਸੰਸਥਾ ਦੀ ਨਿੱਘਰਦੀ ਹੋਈ ਜਿਹੜੀ ਹੈ ਉਹ ਉਦਾਹਰਣ ਹੈ ਸੰਸਥਾ ਦੀ। ਬਹੁਤ ਮਾੜੀ ਗੱਲ ਹੈ। ਗੁਰਦੁਆਰਾ ਸਾਹਿਬ ਦੀਆਂ ਜ਼ਮੀਨਾਂ ਜਿਹੜੀਆਂ ਨੇ ਇਹ ਸਾਡੇ ਵਡੇਰਿਆਂ ਨੇ ਸੇਵਾ 'ਚ ਦਿੱਤੀਆਂ ਨੇ, ਗੁਰਦੁਆਰਾ ਸਾਹਿਬ ਦਾ ਪ੍ਰਬੰਧ ਚਲਾਉਣ ਵਾਸਤੇ ਦਿੱਤੀਆਂ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਕਟ ਨੇ ਮਾਲਕ ਨਹੀਂ ਬਣਾਇਆ, ਇਹ ਸਿਰਫ ਕੇਅਰ ਟੇਕਰ ਹੈ। ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਾਲਕ ਬਣ ਕੇ ਇਹ ਜ਼ਮੀਨਾਂ ਵੇਚ ਕੇ, ਤੇ ਮੈਨੂੰ ਲੱਗਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਇਲੈਕਸ਼ਨ ਵਜੋਂ ਫੰਡ ਜਿਹੜਾ ਹੈ ਉਹ ਇਕੱਠਾ ਕਰੀ ਜਾ ਰਹੀ ਹੈ। ਮੈਂ ਇੱਕ ਹੋਰ ਗੱਲ ਕਹਿ ਦਿਆਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦਾ ਹੀ ਨਹੀਂ ਬਲਕਿ ਉੱਤਰੀ ਭਾਰਤ ਦਾ ਸਭ ਤੋਂ ਵੱਡਾ ਸਰਮਾਏਦਾਰ ਹੈ।
ਤੇ ਜਦੋਂ ਤੋਂ ਸਾਡੀਆਂ ਸੰਸਥਾਵਾਂ ਇਹਨਾਂ ਇਹੋ ਜਿਹੇ ਸਰਮਾਏਦਾਰਾਂ ਦੇ ਹੱਥਾਂ ਆਈਆਂ ਤੇ ਆਮ ਲੋਕਾਂ ਦੇ ਲਈ ਜਿਹੜਾ ਦਰਵਾਜ਼ੇ ਬੰਦ ਕਰ ਦਿੱਤੇ ਗਏ ਆ ਇਹਨਾਂ ਲੋਕਾਂ ਨੇ। ਸਰਮਾਏਦਾਰ ਨਾ ਕਦੇ ਸੂਬੇ ਦਾ ਭਲਾ ਕਰ ਸਕਦੇ ਆ ਤੇ ਨਾ ਕਦੇ ਕੌਮ ਦਾ ਭਲਾ ਕਰ ਸਕਦੇ ਆ ਰਾਜਨੀਤੀ ਚ ਆ ਕੇ। ਹਾਂ, ਉਹਦਾ ਬਿਜ਼ਨਸ ਡਿਵੈਲਪ ਕਰਕੇ ਉਹ ਸਟੇਟ ਜਾਂ ਦੇਸ਼ ਦੇ ਵਿਕਾਸ ਦੇ ਵਿੱਚ ਯੋਗਦਾਨ ਤਾਂ ਪਾ ਸਕਦੇ ਆ, ਪਰ ਜਿਹੜੇ ਸਰਮਾਏਦਾਰ ਸੱਤਾ ਭੋਗਣ ਵਾਸਤੇ ਸਿਆਸਤ ਚ ਆ ਜਾਂਦੇ ਆ, ਉਹ ਨਾ ਕੌਮ ਦਾ ਭਲਾ ਕਰ ਸਕਦੇ ਆ, ਨਾ ਪੰਥ ਦਾ ਭਲਾ ਕਰ ਸਕਦੇ ਆ, ਨਾ ਭਾਈਚਾਰੇ ਦਾ ਭਲਾ ਕਰ ਸਕਦੇ ਆ, ਨਾ ਦੇਸ਼ ਦਾ ਭਲਾ ਕਰ ਸਕਦੇ ਆ, ਨਾ ਸੂਬੇ ਦਾ ਭਲਾ ਕਰ ਸਕਦੇ ਆ। ਤੇ ਜਦੋਂ ਤੋਂ ਅਸੀਂ ਜਿਹੜਾ ਕਮਾਂਡ ਵਾਂਗਡੋਰ ਪੰਜਾਬ ਦੀ ਵੀ ਔਰ ਸਾਡੀਆਂ ਸੰਸਥਾਵਾਂ ਦੀ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਵਰਗੇ ਸਰਮਾਏਦਾਰ ਦੇ ਹੱਥ ਦਿੱਤੀ ਹੈ, ਤੇ ਸਾਡੀਆਂ ਪੰਥਕ ਸੰਸਥਾਵਾਂ ਦੀ ਹਾਲਤ ਜਿਹੜੀ ਹੈ ਉਹ ਪਤਲੀ ਹੋ ਗਈ ਹੈ, ਪਤਲੀ ਹੋ ਗਈ ਹੈ। ਅੱਜ ਸਵੇਰੇ ਇੱਕ ਵਿਦੇਸ਼ ਤੋਂ ਫੋਨ ਆਇਆ, ਸਿੱਖ ਕਿਸੇ ਦਾ ਬੜਾ ਚਿੰਤਤ ਸੀ, ਕਹਿੰਦਾ ਗਿਆਨੀ ਜੀ ਮੱਸੇ ਰੰਗੜ ਦੇ ਵਾਰਸ ਤਾਂ ਆ ਗਏ ਐ, ਸੁੱਖਾ ਸਿੰਘ ਮਹਿਤਾਬ ਸਿੰਘ ਦੇ ਵਾਰਸ ਪਤਾ ਨਹੀਂ ਕਦੋਂ ਪੈਦਾ ਹੋਣਗੇ, ਜਿਹੜੇ ਇਹਨਾਂ ਨੂੰ ਪੰਥ ਦੇ ਗਲੋਂ ਲਾਹੁਣਗੇ, ਇਹਨਾਂ ਨੂੰ ਘਰੋਂ ਵਾਹੁਣਗੇ। ਤੇ ਮੈਂ ਆਪ ਜੀ ਨੂੰ ਦੱਸ ਦਿਆਂ ਕਿ ਸੁੱਖਾ ਸਿੰਘ ਜੀ, ਭਾਈ ਮਹਿਤਾਬ ਸਿੰਘ ਜੀ ਦੇ ਵਾਰਸ ਕੋਈ ਅਸਮਾਨ ਤੋਂ ਨਹੀਂ ਡਿੱਗਣੇ, ਉਹ ਤੁਸੀਂ ਸਾਰੇ ਲੋਕਾਂ ਨੇ ਬਾਬਾ ਸੁੱਖਾ ਸਿੰਘ ਤੇ ਬਾਬਾ ਮਹਿਤਾਬ ਸਿੰਘ ਦੇ ਵਾਰਸ ਬਣ ਕੇ ਇਹਨਾਂ ਲੋਕਾਂ ਤੋਂ ਰਾਜਸੀ ਤਾਕਤ ਜਿਹੜੀ ਹੈ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਜਿਹੜਾ ਹੈ ਆਪਾਂ ਨੇ ਖੋਹਣਾ ਤੇ ਇਹਨਾਂ ਨੂੰ ਘਰੇ ਬਹਾਉਣਾ ਹੈ।
ਬੋਲੇ ਸੋ ਨਿਹਾਲ।
ਅੱਜ ਕੱਲੇ ਕੱਲੇ ਸਿੱਖ ਨੂੰ ਸਰਦਾਰ ਸੁੱਖਾ ਸਿੰਘ, ਸਰਦਾਰ ਮਹਿਤਾਬ ਸਿੰਘ ਦੇ ਵਾਰਸ ਜਿਹੜੇ ਹੈ ਉਹ ਬਣਨਾ ਪਊਗਾ। ਪਰ ਅੱਜ ਹੋ ਕੀ ਰਿਹਾ? ਇਹ ਇਕੱਠ ਸੱਦਦੇ ਨੇ, ਸ਼ਰਾਬ ਦਾ ਲਾਲਚ ਦੇ ਦਿੰਦੇ ਨੇ ਵੀ ਸਾਡੇ ਕੋਲੇ ਆਓ, ਤੁਹਾਨੂੰ ਮੁੜਦਿਆਂ ਸ਼ਰਾਬ ਦੀਆਂ ਪੇਟੀਆਂ ਤੁਹਾਡੀ ਗੱਡੀ 'ਚ ਰੱਖੀਆਂ ਜਾਣਗੀਆਂ। ਤੇ ਲੋਕ ਜਿਹੜੇ ਨੇ ਉਹ ਸ਼ਰਾਬ ਦੇ ਲਾਲਚ ਦੇ ਵਿੱਚ ਹੀ ਇਹਨਾਂ ਦੇ ਇਕੱਠਾਂ ਦੇ ਵਿੱਚ ਸ਼ਮੂਲੀਅਤ ਕਰਦੇ ਆ ਇਹਨਾਂ ਨੂੰ ਸੁਣਨ ਵਾਸਤੇ। ਮੈਂ ਕਹਿੰਦਾ ਕਿ ਜਿਹੜੇ ਅਕਾਲ ਤਖਤ ਸਾਹਿਬ ਤੋਂ ਭ੍ਰਿਸ਼ਟੇ ਹੋਏ ਲੋਕ ਨੇ, ਇਹਨਾਂ ਦੇ ਤਾਂ ਮੱਥੇ ਲੱਗਣਾ ਮਾੜਾ ਹੈ ਤੇ ਸੁਣਨਾ ਤਾਂ ਬਹੁਤ ਵੱਡਾ ਗੁਨਾਹ ਹੈ ਇਹਨਾਂ ਨੂੰ। ਸ਼ਰਾਬ ਦੇ ਲਾਲਚ ਦੇ ਵਿੱਚ ਅਸੀਂ ਸਰਾਪੇ ਹੋਏ ਬੰਦਿਆਂ ਨੂੰ ਜਿਹੜਾ ਹੈ ਉਹ ਸੁਣਨ ਚਲੇ ਜਾਂਦੇ ਹਾਂ। ਜੇ ਸਰਾਪੇ ਹੋਏ ਬੰਦਿਆਂ ਨੂੰ ਸ਼ਰਾਬ ਦੇ ਲਾਲਚ ਅਸੀਂ ਸੁਣਨ ਚਲੇ ਜਾਂਦੇ ਆ ਨਾ, ਸਾਡਾ ਭਲਾ ਨਹੀਂ ਹੋਣਾ, ਸਾਡੀਆਂ ਨਸਲਾਂ ਦਾ ਵੀ ਭਲਾ ਨਹੀਂ ਹੋਣਾ। ਇਹ ਸਰਾਪੇ ਹੋਏ ਲੋਕ ਨੇ ਸਾਧ ਸੰਗਤ ਜੀ। ਮੈਨੇਜਰ ਜ਼ਮੀਨਾਂ ਵੇਚ ਜਾਂਦੇ ਆ, ਮੈਨੇਜਰਾਂ ਦੀ ਕੋਈ ਹਿੰਮਤ ਨਹੀਂ ਉਹ ਜ਼ਮੀਨਾਂ ਵੇਚ ਜਾਣ। ਮੈਨੇਜਰਾਂ ਦੇ ਪਿੱਛੇ ਕੌਣ ਹੈ? ਮੈਨੇਜਰਾਂ ਦੇ ਪਿੱਛੇ ਕੋਈ ਨਾ ਕੋਈ ਕੋਈ ਨਾ ਕੋਈ ਤਾਕਤ ਜਿਹੜੀ ਹੈ ਉਹ ਕੰਮ ਕਰ ਰਹੀ ਹੈ। ਤੇ ਜਦੋਂ ਅਸੀਂ ਉਹ ਤਾਕਤ ਨੂੰ ਪਹਿਚਾਣਾਂਗੇ ਤੇ ਉਹਦੇ ਪਿੱਛੇ ਫਿਰ ਕੋਈ ਤਾਕਤ ਹੋਏਗੀ। ਜਦੋਂ ਅਸੀਂ ਉਸ ਤਾਕਤ ਤੱਕ ਪਹੁੰਚਾਂਗੇ ਤੇ ਅੰਤ ਨੂੰ ਜਿਹੜਾ ਮਗਰ ਬਚੇਗਾ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੋਏਗਾ, ਜਿਹਦੀ ਸ਼ਹਿ ਦੇ ਉੱਤੇ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ।
ਇਹ ਲੁੱਟ ਹੈ ਪੰਥਕ ਸੰਸਥਾਵਾਂ ਦੀ, ਗੁਰਦੁਆਰਿਆਂ ਦੀਆਂ ਜ਼ਮੀਨਾਂ ਵੇਚਣ ਦੀ। ਤੇ ਇਸੇ ਦੁਆਬੇ ਦੀ ਧਰਤੀ ਨੇ ਸਰਦਾਰ ਹਰਜਿੰਦਰ ਸਿੰਘ ਧਾਮੀ ਨੂੰ ਵੀ ਪੈਦਾ ਕੀਤਾ, ਜਿਹੜਾ ਗੁਰਦੁਆਰੇ ਸਾਹਿਬਾਨ ਦੀਆਂ ਜ਼ਮੀਨਾਂ ਹੀ ਜਿਹੜਾ ਹੈ ਉਹ ਲੁਟਾ ਰਿਹਾ। ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀਆਂ ਜ਼ਮੀਨਾਂ ਵੇਚ ਰਹੀ ਹੈ, ਗੁਰਦੁਆਰਾ ਸਾਹਿਬਾਨ ਦਾ ਧਨ ਲੁਟਾ ਰਹੀ ਹੈ, ਅਕਾਲ ਸੁਖਬੀਰ ਸਿੰਘ ਬਾਦਲ ਦੀ ਸਿਆਸਤ ਨੂੰ ਜਿੰਦਾ ਕਰਨ ਦੇ ਲਈ ਉਹ ਜਿਹੜਾ ਹੈ ਖੁੱਲੇ ਗੱਫੇ ਜਿਹੜੇ ਆ ਉਹ ਵੰਡ ਰਹੀ ਹੈ। ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਗ੍ਰੰਥੀ ਸਿੰਘ ਨੇ, ਹੈੱਡ ਗ੍ਰੰਥੀ ਸਾਹਿਬ ਨੇ ਜਿਹੜਾ ਕੱਲ ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਕੇ ਦੋਸ਼ ਲਾਏ ਹੈ, ਉਹ ਕੋਈ ਛੋਟੇ ਦੋਸ਼ ਨਹੀਂ ਹੈ, ਛੋਟੇ ਦੋਸ਼ ਨਹੀਂ ਹੈ। ਮੇਰੇ ਖਿਲਾਫ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਮੇਰੇ ਖਿਲਾਫ ਅਠਾਰਾਂ ਸਾਲ ਪੁਰਾਣਾ ਇੱਕ ਰਿਸ਼ਤੇਦਾਰ ਜਿਹੜਾ ਡਰੱਗੀ ਹੈ, ਉਹਨੂੰ ਲਿਆ ਕੇ ਤੇ ਜਾਂਚ ਕਮਿਸ਼ਨ ਬਿਠਾ ਕੇ ਪੜਤਾਲ ਸ਼ੁਰੂ ਕਰਾਤੀ। ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ ਏਡੇ ਵੱਡੇ ਦੋਸ਼ ਲਾਤੇ ਤੇ ਹੁਣ ਕਮੇਟੀ ਕਿਉਂ ਨਹੀਂ ਬਣਦੀ? ਹੁਣ ਜਾਂਚ ਕਮੇਟੀ ਕਿਉਂ ਨਹੀਂ ਬਿਠਾਈ ਜਾਂਦੀ? ਬਿਠਾਓ ਪੜਤਾਲ ਕਮੇਟੀ। ਹੁਣ ਪੜਤਾਲ ਕਮੇਟੀ ਕਿਉਂ ਨਹੀਂ ਬਿਠਾਉਂਦੇ? ਜੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਸਾਹਿਬ ਨੇ ਜਿਹੜੇ ਦੋਸ਼ ਲਾਏ ਹੈ ਤੇ ਇਹਦੇ ਦੇ ਉੱਤੇ ਵੀ ਨਿਰਪੱਖ ਕਮੇਟੀ ਜਿਹੜੀ ਆ ਉਹ ਬਣਾਉਣੀ ਚਾਹੀਦੀ ਹੈ। ਕੋਈ ਛੋਟਾ ਦੋਸ਼ ਨਹੀਂ ਹੈ ਕਿ ਗਿਆਨੀ ਸੁਲਤਾਨ ਸਿੰਘ ਜੀ ਜਿਹੜੇ ਹਰਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਨੇ, ਉਹਨਾਂ ਤੋਂ ਇੱਕ ਅਧਿਕਾਰੀ ਪੰਜ ਲੱਖ ਰੁਪਈਆ ਮੰਗਦਾ ਹੈ ਕਿ ਮੈਂ ਤੇਰੀ ਬਦਲੀ ਵਾਪਸ ਕਰਾ ਦੂੰ, ਮੈਨੂੰ ਪੰਜ ਲੱਖ ਰੁਪਈਆ ਦੇ ਦੇ। ਇਹ ਛੋਟਾ ਦੋਸ਼ ਨਹੀਂ ਹੈ। ਔਰ ਮੈਂ ਸਮਝਦਾ ਸਭ ਤੋਂ ਘਿਨਾਉਣੀ ਗੱਲ ਜਿਹੜੀ ਗਿਆਨੀ ਰਘਬੀਰ ਸਿੰਘ ਜੀ ਰਾਹੀਂ ਪਤਾ ਲੱਗੀ ਹੈ, ਉਹ ਇਹ ਗਿਆਨੀ ਰਘਬੀਰ ਸਿੰਘ ਜੀ ਨੇ ਕੱਲ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਕਿ ਮੇਰੇ ਤੇ ਇਹ ਅਕਾਲੀ ਲੀਡਰ ਜਿਹੜੇ ਆ ਨਾ ਭਗੌੜੇ ਦਲ ਦੇ, ਇਹ ਦਬਾਅ ਪਾ ਰਹੇ ਸੀ ਵੀ ਤੂੰ ਇਹ ਬਿਆਨ ਦੇ ਕਿ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਹੈ ਇਹ ਬੀਜੇਪੀ ਤੇ ਆਰਐਸਐਸ ਨੇ ਕਰਵਾਇਆ। ਐਦੂੰ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ ਹੈ? ਐਦੂੰ ਵੱਧ ਕੇ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਅਸੀਂ ਆਪਣੇ ਜਥੇਦਾਰ ਨੂੰ ਕਹੀਏ ਵੀ ਦੋ ਦਸੰਬਰ ਦਾ ਫੈਸਲਾ ਸਾਡੇ ਅਨੁਕੂਲ ਨਹੀਂ ਹੈ, ਇਸ ਕਰਕੇ ਤੂੰ ਕਹਿ ਕਿ ਇਹ ਬੀਜੇਪੀ ਤੇ ਆਰਐਸਐਸ ਨੇ ਕਰਵਾਇਆ। ਇਸ ਤੋਂ ਘਟੀਆ ਗੱਲ ਕੋਈ ਹੋ ਨਹੀਂ ਸਕਦੀ। ਤੇ ਇਸ ਘਟੀਆ ਗੱਲ ਕਹਿਣ ਦਾ ਜਿਹੜਾ ਜ਼ਿੰਮੇਦਾਰ ਹੈ, ਇਹ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਸਾਧ ਸੰਗਤ ਜੀ, ਜਾਗੀਏ, ਬਹੁਤ ਵਕਤ ਤੁਹਾਡਾ ਲੈ ਲਿਆ, ਸਾਵਧਾਨ ਹੋਈਏ।